ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੀ ਬਹੁਤ ਚਰਚਿਤ ਜਥੇਬੰਦੀ ਸਟੂਡੈਂਟਸ ਡੈਮੋਕ੍ਰੈਟਿਕ ਫੈਡਰੇਸ਼ਨ, ਐਸਡੀਐਫ, ਜੋ ਕਿ ਪਿਛਲੇ ਲਗਭਗ 13-14 ਸਾਲ ਤੋਂ, 2013 ਤੋਂ, 12 ਕੁ ਸਾਲ ਤੋਂ ਪੰਜਾਬ ਸੂਬੇ 'ਚ ਵੱਖ-ਵੱਖ ਮੁੱਦਿਆਂ ਤੇ ਹਰ ਵਰਗ ਲਈ ਔਰ ਵਿਸ਼ੇਸ਼ ਤੌਰ ਤੇ ਵਿਦਿਆਰਥੀਆਂ ਦੇ ਮਸਲਿਆਂ ਲਈ ਸੇਵਾਵਾਂ ਨਿਭਾ ਰਹੀ ਹੈ ਔਰ ਹਰ ਵਰਗ ਦੇ ਲਈ ਲੜਦੀ ਆਉਂਦੀ ਹੈ ਜੀ। ਔਰ ਦਿਨ ਬ ਦਿਨ ਖੁਸ਼ੀ ਦੀ ਗੱਲ ਇਹ ਹੈ ਕਿ ਕਾਫਲਾ ਜਿਹੜਾ ਉਹ ਵੱਧਦਾ ਰਿਹਾ, ਵੱਧ ਰਿਹਾ। ਉਸੇ ਲੜੀ ਅਨੁਸਾਰ ਪਿਛਲੇ ਦਿਨੀਂ ਅਸੀਂ ਸਾਡਾ ਨੌਜਵਾਨ ਗੁਰਜੋਤ, ਜੋ ਕਿ ਪਿੰਡ ਮਨਸੂਰਾ ਵਿਖੇ, ਉਹਦੇ ਇਕੱਠ ਵਿੱਚ ਜਾ ਕੇ ਲੁਧਿਆਣਾ 2 ਦਾ ਉਹਨੂੰ ਪ੍ਰਧਾਨ ਨਿਯੁਕਤ ਕੀਤਾ ਸੀ। ਉਸੇ ਲੜੀ ਅਨੁਸਾਰ ਅੱਜ ਮੁੱਖ ਦਫ਼ਤਰ ਵਿਖੇ ਸਾਡਾ ਇੱਕ ਛੋਟਾ ਵੀਰ ਸ਼ੈਰੀ ਬੋਪਾਰਾਏ ਤੋਂ, ਇਹਨੂੰ ਸ਼ੈਰੀ ਬੋਪਾਰਾਏ ਕਹਿੰਦੇ ਨੇ, ਇਹਨੂੰ ਹਲਕਾ ਦਾਖਾ ਦੀ ਜ਼ਿੰਮੇਵਾਰੀ ਫਾਰਮਲੀ ਤੌਰ ਤੇ ਇਹ ਆਉਣ ਵਾਲੇ ਦਿਨਾਂ 'ਚ ਆਪਣੇ ਦਾਖੇ ਵਿਖੇ, ਆਪਣੇ ਗ੍ਰਹਿ ਵਿਖੇ ਜਾਂ ਆਪਣੇ ਕਿਸੇ ਵੀ ਸਥਾਨ ਵਿਖੇ ਇੱਕ ਇਕੱਠ ਕਰੇਗਾ, ਜਿਸ ਵਿੱਚ ਇਹਨੂੰ ਫਾਰਮਲੀ ਜ਼ਿੰਮੇਵਾਰੀ ਸੌਂਪੀ ਜਾਏਗੀ। ਪਰ ਅੱਜ ਇਹਨੂੰ ਅਸੀਂ ਮੁੱਖ ਦਫ਼ਤਰ ਵਿਖੇ ਦਾਖਾ ਦਾ ਆਉਣ ਵਾਲੇ ਸਮੇਂ 'ਚ ਪ੍ਰਧਾਨ ਲਾਉਣ ਲਈ ਇਹਨੂੰ ਵਿਸ਼ਵਾਸ ਦਿਵਾਉਂਦੇ ਆ ਤੇ ਇਹਨੂੰ ਵਚਨ ਦਿੰਦੇ ਆ ਔਰ ਇਹਨੂੰ ਆਏ ਤੇ ਇਹ ਸੇਵਾ ਅੱਜ ਹੀ ਸੌਂਪਦੇ ਆ ਕਿ ਇਹ ਦਾਖੇ ਦੇ ਬਤੌਰ ਪ੍ਰਧਾਨ ਦੀ ਹੈਸੀਅਤ ਨਾਲ ਇੱਕ ਨੌਜਵਾਨ ਆਗੂ ਆਉਣ ਵਾਲੇ ਦਿਨਾਂ 'ਚ ਅੱਜ ਤੋਂ ਹੀ ਆਪਣੀ ਸੇਵਾ ਜਿਹੜੀ ਇਹ ਸ਼ੁਰੂ ਕਰ ਸਕਦਾ। ਇਸੇ ਤਰ੍ਹਾਂ ਛੋਟਾ ਵੀਰ ਲਾਲੀ, ਲਾਲੀ ਪਿੰਡ ਹਸਨਪੁਰ ਤੋਂ, ਇਹਨੂੰ ਆਪਾਂ ਲਾਲੀ ਹਸਨਪੁਰੀ ਕਹਿੰਦੇ ਆ ਭਾਈ। ਇਹ ਛੋਟੇ ਛੋਟੇ ਵੀਰ ਸਾਡੇ ਬੜੀਆਂ ਵੱਡੀਆਂ ਸੋਚਾਂ ਲੈ ਕੇ ਬੈਠੇ ਨੇ, ਚੰਗੇ ਸੁਪਨੇ ਲੈ ਕੇ ਬੈਠੇ ਨੇ ਔਰ ਸਾਡੇ ਵੱਲੋਂ ਵੀ ਇਹੀ ਬੀ ਪਾਇਆ ਗਿਆ ਕਿ ਭਾਈ ਸਮਾਜ ਦੀ ਸੇਵਾ ਕਰਨੀ ਆ, ਮਾੜੇ ਅਨਸਰ ਦੀ ਸਪੋਰਟ ਨਹੀਂ ਕਰਨੀ ਤੇ ਮਾੜੇ ਅਨਸਰ ਨੂੰ ਨਾਲ ਨਹੀਂ ਲੈ ਕੇ ਚੱਲਣਾ। ਪੁਲਿਸ ਪ੍ਰਸ਼ਾਸਨ ਕਾਨੂੰਨ ਦੀ ਛਤਰੀ ਹੇਠ ਰਹਿਣਾ ਅਤੇ ਮੈਡੀਕਲ ਸਹੂਲਤਾਂ, ਐਜੂਕੇਸ਼ਨ ਸਹੂਲਤਾਂ ਤੋਂ ਇਲਾਵਾ ਖੇਡਾਂ ਪ੍ਰਤੀ ਇਹਨਾਂ ਨੌਜਵਾਨਾਂ ਨੂੰ ਅਸੀਂ ਕਹਿੰਦੇ ਆ ਕਿ ਭਾਈ ਖੇਡਾਂ ਪ੍ਰਤੀ ਨੌਜਵਾਨਾਂ ਨੂੰ ਲਾਮਬੰਦ ਕਰੋ। ਔਰ ਆਉਣ ਵਾਲੇ ਦਿਨਾਂ ਜੋ ਕਿ ਇਸੇ ਸੋਮਵਾਰ ਤੋਂ ਸਾਡੀ ਮੈਂਬਰਸ਼ਿਪ ਭਰਤੀ ਸ਼ੁਰੂ ਹੋ ਰਹੀ ਹੈ, ਇਹ ਮੇਰੇ ਨੌਜਵਾਨ ਵੀਰ ਜੋ ਕਿ ਸਾਡਾ ਗੁਰਜੋਤ ਹੈ, ਇਹਦੀ ਟੀਮ ਦੇ ਬੜੇ ਮਿਹਨਤੀ ਇਹ ਨੌਜਵਾਨ ਆਗੂ ਨੇ। ਮੈਨੂੰ ਇਹਨਾਂ ਨੇ ਵਚਨ ਵੀ ਕੀਤਾ ਕਿ ਮੈਂਬਰਸ਼ਿਪ, ਕਿਉਂਕਿ ਸਾਡਾ ਟੀਚਾ 2025-26 ਦਾ ਦੋਸਤੋ ਐਸਡੀਐਫ ਦੀ 1 ਲੱਖ ਮੈਂਬਰਸ਼ਿਪ ਭਰਤੀ ਕਰਨੀ ਹੈ, ਜਿਹੜੀ ਸੱਚੀ ਵਾਲੀ ਪ੍ਰੈਕਟੀਕਲ 1 ਲੱਖ ਅਸੀਂ ਮੈਂਬਰਸ਼ਿਪ ਭਰਤੀ ਕਰਨੀ ਹੈ ਔਰ ਇਹਨਾਂ ਨੌਜਵਾਨਾਂ ਨੇ ਹੀ ਕਰਨੀ ਹੈ, ਕਿਉਂਕਿ ਇਹ ਜਥੇਬੰਦੀ ਇਹਨਾਂ ਦੀ ਹੈ। ਅਸੀਂ ਜੋ ਉਮਰ ਹੱਦ ਵੀ ਉਹਦੀ ਜੋ ਫੈਸਲਾ ਕੀਤਾ ਸੀ ਅੱਜ ਤੋਂ ਕੁਝ ਸਮਾਂ ਪਹਿਲਾਂ, ਪਹਿਲਾਂ 14 ਤੋਂ 28 ਸੋਚਿਆ ਸੀ, ਅਸੀਂ ਸ਼ਾਇਦ 16 ਤੋਂ 32 ਉਮਰ ਹੱਦ ਰੱਖਾਂਗੇ ਤਾਂ ਕਿ ਹੋਰ ਜਿੰਨੇ ਨੌਜਵਾਨ ਨੇ ਉਹ ਭਰਤੀ ਹੋ ਸਕਣ। ਸੋ ਇਹਨਾਂ ਸਾਰਿਆਂ ਦਾ ਆਇਆ ਜੀ ਆਇਆਂ ਨੂੰ ਮੁੱਖ ਦਫ਼ਤਰ ਵਿਖੇ ਆਉਣ ਤੇ ਔਰ ਵਿਸ਼ੇਸ਼ ਤੌਰ ਤੇ ਜਥੇਬੰਦੀ 'ਚ ਆਉਣ ਤੇ। ਔਰ ਮੈਨੂੰ ਵਿਸ਼ਵਾਸ ਹੈ ਕਿ ਇਹਨਾਂ ਨੌਜਵਾਨਾਂ ਨਾਲ ਭਾਈ ਆਰਗੇਨਾਈਜੇਸ਼ਨ ਜਿਹੜੀ ਹੈ, ਫੈਡਰੇਸ਼ਨ ਹੈ ਸਾਡੀ, ਉਹਨੂੰ ਬਲ ਮਿਲੂਗਾ ਔਰ ਸਮਾਜ ਤੇ ਸੂਬੇ ਦੀ ਸੇਵਾ ਤੇ ਨੌਜਵਾਨ ਵਰਗ ਦੀ ਸੇਵਾ ਕਰਨ ਲਈ ਪਰਮਾਤਮਾ ਵੱਲੋਂ ਦਿੱਤੀ ਸ਼ਕਤੀ ਮਿਲੂਗੀ ਅਤੇ ਇਹ ਸਹੀ ਰਾਹ ਪੈ ਕੇ ਭਾਈ ਆਪਣੇ ਆਲੇ ਦੁਆਲੇ ਦੀ ਚੰਗੇ ਦੀ ਸੇਵਾ ਕਰਨਗੇ। ਬਹੁਤ ਬਹੁਤ ਧੰਨਵਾਦ ਇਹਨਾਂ ਨੂੰ, ਜੀ ਆਇਆਂ। ਔਰ ਆਉਣ ਵਾਲੇ ਦਿਨਾਂ 'ਚ ਇਹਨਾਂ ਦਾ ਜਦੋਂ ਵੀ ਇਕੱਠ ਹੋਏਗਾ, ਉੱਥੇ ਫਾਰਮਲੀ ਸਿਰੋਪਾਉ ਪਾ ਕੇ ਇਸ ਨੌਜਵਾਨ ਨੂੰ ਗੱਜ ਵੱਜ ਕੇ ਜ਼ਿੰਮੇਵਾਰੀ ਦੇਵਾਂਗੇ ਔਰ ਇਹਦੀ ਟੀਮ 'ਚ ਇਹਦੇ ਨਾਲ ਨੌਜਵਾਨਾਂ ਦੇਵਾਂਗੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।